ਸਾਜੀ ਕਾਲ ਜੀ ਡੀਪੀ ਜੀ ਪੰਜਾਬੀ ਜੱਟ ਅਟੈਕ ਵਰੀਪੇਰ ਤੋਂ ਸਵਾਗਤ ਹੈ ਤਸਵੀਰਾਂ ਦੇ ਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਵਿੱਕੀ ਮਲਕ ਨੇ ਤਾਂ ਦਾਦੇ ਕਿ ਬਟਾਲਾ ਪੁਲਿਸ ਨੇ ਖੁਲਾਸਾ ਕਰਦੇ ਹੋਏ ਦੱਸਿਆ ਕਿ ਬੀਤੀ ਇੱਕ ਮਾਰਚ ਦੀ ਰਾਤ ਨੂੰ ਲੰਗਰ ਦੀ ਸੇਵਾ ਕਰਕੇ ਘਰ ਪਰਤ ਰਹੇ ਬਜ਼ੁਰਗ ਸੋਹਣ ਸਿੰਘ ਅਤੇ ਉਹਨਾਂ ਦੀ ਧਰਮ ਪਤਨੀ ਤੇ ਅਣਪਸਾਤਿਆਂ ਨੇ ਗੋਲੀ ਚਲਾ ਦਿੱਤੀ ਸੀ ਜਿਸ ਵਿੱਚ ਸੋਹਣ ਸਿੰਘ ਦੀ ਮੌਤ ਹੋ ਗਈ ਸੀ ਅਤੇ ਉਹਨਾਂ ਦੀ ਧਰਮ ਪਤਨੀ ਪਰਮਿੰਦਰ ਕੌਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਸੀ ਇਸ ਘਟਨਾ ਦੀ ਤਫ਼ਤੀਸ਼ ਦੌਰਾਨ ਪਤਾ ਚੱਲਿਆ ਕਿ ਮ੍ਰਿਤਕ ਸੋਹਣ ਸਿੰਘ ਦਾ ਬੇਟਾ ਅਜੀਤਪਾਲ ਸਿੰਘ ਜੋ ਕਿ ਫਰਾਂਸ ਰਹਿੰਦਾ ਹੈ ਨਾਲ ਜ਼ਮੀਨ ਦੀ ਵੰਡ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ ਅਜੀਤਪਾਲ ਸਿੰਘ ਮਹੀਨਾ ਪਹਿਲਾਂ ਹੀ ਵਿਦੇਸ਼ ਤੋਂ ਪਿੰਡ ਆਇਆ ਹੋਇਆ ਸੀ ਅਤੇ ਪਿੰਡ ਦੇ ਹੀ ਰਹਿਣ ਵਾਲੇ ਬਲਵੀਰ ਸਿੰਘ ਨਾਲ ਮਰਤਕ ਸੋਹਣ ਸਿੰਘ ਦਾ 2022 ਵਿੱਚ ਝਗੜਾ ਹੋਇਆ ਸੀ ਜਿਸ ਨੂੰ ਲੈ ਕੇ ਸੋਹਣ ਸਿੰਘ ਨੇ ਬਲਵੀਰ ਸਿੰਘ ਤੇ ਕੇਸ ਕਰਵਾਇਆ ਹੋਇਆ ਸੀ ਅਜੀਤਪਾਲ ਦੀ ਬਲਵੀਰ ਸਿੰਘ ਦੇ ਨਾਲ ਯਾਰੀ ਪੈ ਗਈ ਅਤੇ ਇਹਨਾਂ ਦੋਵਾਂ ਨੇ ਮਿਲ ਕੇ ਸੋਹਣ ਸਿੰਘ ਦੇ ਕਤਲ ਦੀ ਪਲਾਨਿੰਗ ਕਰ ਲਈ ਅਤੇ 1 ਮਾਰਚ ਦੀ ਰਾਤ ਨੂੰ ਜਦੋਂ ਸੋਹਣ ਸਿੰਘ ਅਤੇ ਉਸ ਦੀ ਧਰਮ ਪਤਨੀ ਲੰਗਰ ਦੀ ਸੇਵਾ ਕਰਕੇ ਵਾਪਸ ਪਿੰਡ ਆ ਰਹੇ ਸੀ ਤਾਂ ਇਸ ਦੀ ਇਤਲਾਬ ਬਲਵੀਰ ਸਿੰਘ ਨੇ अजीतਪਾਲ ਸਿੰਘ ਨੂੰ ਦਿੱਤੀ ਸੋਹਨ ਸਿੰਘ ਦੇ ਪੁੱਤਰ अजीतਪਾਲ ਸਿੰਘ ਨੇ 32 ਬੋਰ ਦੇ ਨਜਾਇਜ਼ ਪਿਸਟਲ ਨਾਲ ਆਪਣੇ ਹੀ ਮਾਪੇ ਤੇ ਗੋਲੀਆਂ ਚਲਾ ਦਿੱਤੀਆਂ ਪਿਸਟਲ ਉੱਤਰ ਪ੍ਰਦੇਸ਼ ਤੋਂ ਮੰਗਵਾਇਆ ਗਿਆ ਸੀ ਫਿਲਹਾਲ ਪੁਲਿਸ ਨੇ अजीतਪਾਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਬਲਵੀਰ ਸਿੰਘ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੁਸੀਂ ਦੇ ਦੇ ਪਿਓ ਡੀਪੀਸੀ ਪੰਜਾਬੀ ਤੇ ਪੱਤਰਕਾਰ ਵਿੱਕੀ ਮਲਿਕ ਦੀ ਏ ਰਿਪੋਰਟ ਸ਼ੌਨ ਸਿੰਘ ਅਤੇ ਉਸ ਦੀ ਪਤਨੀ ਪਰਮਿੰਦਰ ਗੌਰ ਇਹ ਦੋਨੋਂ ਸਰਵਾਲੀ ਪਿੰਡ ਦੇ ਰਹਿਣ ਵਾਲੇ ਆ ਔਰ ਇਹਨਾਂ ਦੀ ਉਮਰ ਕਰੀਬ 60 ਤੋਂ 65 ਸਾਲ ਦੇ ਵਿੱਚ ਹੈ ਔਰ ਸਰਵਾਲੀ ਅੱਡੇ ਦੇ ਉੱਤੇ ਇਹ ਲੰਗਰ ਦੀ ਸੇਵਾ ਕਰਦੇ ਸੀ ਸਾਰਾ ਦਿਨ ਔਰ ਮਿਤੀ ਇੱਕ ਤੇ ਨਵੀਸੋ ਪੱਛੀ ਨੂੰ ਰਾਤ ਕਰੀਬ 9 ਵਜੇ ਲੰਗਰ ਦੀ ਸੇਵਾ ਕਰਨ ਉਪਰੰਤ ਇਹ ਵਾਪਸ ਆਪਣੇ ਪਿੰਡ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਕੁਝ ਅਣਖਸ਼ਤੇ ਵਿਅਕਤੀਆਂ ਨੇ ਇਹਨਾਂ ਦੇ ਉੱਤੇ ਫਾਇਰਿੰਗ ਕੀਤੀ ਜਿਸ ਦੇ ਵਿੱਚ ਇਹ ਦੋਨੋਂ ਬਹੁਤ ਹੀ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਜਿਹੜੇ ਆ ਜ਼ਖਮੀ ਹੋ ਗਏ ਦੌਰਾਨ ਇਲਾਜ ਸੋਨ ਸਿੰਘ ਦੀ ਜਿਹੜੀ ਹੈ ਡੈਥ ਹੋ ਗਈ ਤੇ ਉਸ ਦੀ ਪਤਨੀ ਗੋਦਿਆਂ ਲੰਘਨ ਕਰਕੇ ਅਜੇ ਵੀ ਜਿਹੜੀ ਉਹ ਇਲਾਜ ਵਾਲਾ ਚੱਲ ਰਿਹਾ ਹੈ ਇਹ ਘਟਨਾ ਹੋਣੋਂ ਪ੍ਰੰਤ ਅਸੀਂ ਮੌਕੇ ਤੇ ਗਏ ਤੇ ਇਹ ਸਾਰੀ ਘਟਨਾ ਸ਼੍ਰੀ ਸਹਿیل ਕਾਸੇ ਮੇਰ ਆਈਪੀਐਸ ਐਸਐਸਪੀ ਸਾਹਿਬ ਬਟਾਲਾ ਸ਼੍ਰੀ ਗੁਰਪ੍ਰਤਾਪ ਸਿੰਘ ਐਸਪੀ ਡੀ ਸਾਹਿਬ ਬਟਾਲਾ ਉਹਨਾਂ ਦੇ ਧਿਆਨ ਵਿੱਚ ਲਿਆਂਦੀ ਤੇ ਉਹਨਾਂ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਸਤੇ ਉੱਤੇ ਤਬਦੀਸ਼ ਕਰਦੇ ਹੋਏ ਸੁਖਰਾ ਇੰਸਪੈਕਟਰ ਸੁਖਰਾ ਸਿੰਘ 49 CIA ਮਟਾਲਾ ਇੰਸਪੈਕਟਰ ਰਵਜੋਤ ਸਿੰਘ ਐਸ ਐਚਓ ਕਿਲਾ ਲਾਲ ਸਿੰਘ ਅਸੀਂ ਵੱਖ-ਵੱਖ ਥਿਉਰੀਆਂ ਤੇ ਕੰਮ ਕੀਤਾ ਔਰ ਡੂੰਘਾਈ ਨਾਲ ਪੜਤਾਲ ਕਰਨ ਤੇ ਇਹ ਪਤਾ ਲੱਗਾ ਕਿ ਸੋਨ ਸਿੰਘ ਦਾ ਇੱਕ ਲੜਕਾ ਹੈ ਜਿਹੜਾ ਪਰਿਵਾਰ ਸਮੇਤ ਫਰਾਂਸ ਰਹਿੰਦਾ ਤੇ ਕਰੀਬ ਢੇੜ ਮਹੀਨੇ ਪਹਿਲਾਂ ਉਹ ਇੱਥੇ ਆਇਆ ਸੀ ਤੇ ਉਸਦੀ ਆਪਣੇ ਮਾਪੇ ਨਾਲ ਬਹੁਤ ਕਈ ਸਾਲਾਂ ਤੋਂ ਜਾਇਦਾਦ ਦੀ ਵੰਡ ਨੂੰ ਲੈ ਕੇ ਉਹਦਾ ਝਗੜਾ ਰਹਿੰਦਾ ਸੀ ਤੇ ਦਰਖਾਸਤਬਾਜ਼ੀ ਵੀ ਚੱਲਦੀ ਸੀ ਇਸ ਤੋਂ ਇਲਾਵਾ ਸੋਨ ਸਿੰਘ ਵੱਲੋਂ 2022 ਵਿੱਚ ਇਹਨੂੰ ਇਸਦੇ ਹੀ ਪਿੰਡ ਦੇ ਬਲਜੀਤ ਸਿੰਘ ਤੇ ਬਲਵੀਰ ਸਿੰਘ ਨੇ ਇਹਨਾਂ ਨਾਲ ਝਗੜਾ ਕੀਤਾ ਸੀ ਤੇ ਇਹਨੂੰ ਕਾਫੀਆਂ ਸੱਟਾਂ ਲਾਈਆਂ ਸੀ ਸੋਨ ਸਿੰਘ ਨੇ ਇਹਨਾਂ ਦੇ ਉੱਪਰ ਪਰਚਾ ਦਰਜ ਕਰਾਇਆ ਸੀ ਜੋ ਅੰਡਰ ਟ੍ਰਾਇਲ ਨਾਂ ਜੋ ਕੋਰਟ ਦੇ ਵਿੱਚ ਚੱਲ ਰਿਹਾ ਹੈ ਤੇ ਅਸੀਂ ਇਸ ਥਿਊਰੀ ਤੇ ਕੰਮ ਕਰਦੇ ਹੋਏ ਇਹ ਪਤਾ ਲੱਗਾ ਕਿ ਬਲਵੀਰ ਸਿੰਘ ਔਰ ਇਹਨਾਂ ਦਾ ਬੇਟਾ ਸਹਿਜਪਾਲ ਇਹਨਾਂ ਦੀ ਆਪਸ ਦੇ ਵਿੱਚ ਬਹੁਤ ਜ਼ਿਆਦਾ ਗੂੜੀ ਦੋਸਤੀ ਹੈ ਤੇ ਇਹਨਾਂ ਨੇ ਅਜੀਤਪਾਲ ਸੋਰੀ ਅਜੀਤਪਾਲ ਇਹਨਾਂ ਦੇ ਬੇਟੇ ਨਾਲ ਦੋਸਤੀ ਹੈ ਔਰ ਇਹਨਾਂ ਨੇ ਦੋਹਾਂ ਨੇ ਇੱਕ ਪਲੈਨਿੰਗ ਬਣਾ ਕੇ ਇਹਨਾਂ ਦੇ ਕਤਲ ਕਰਨ ਦੀ ਜਿਹੜੀ ਹੈ ਅ ਪਲਾਨ ਕੀਤਾ ਤੇ ਜਿਹੜਾ ਬਲਬੀਰ ਸਿੰਘ ਹੈ ਬਲਬੀਰ ਸਿੰਘ ਨੇ ਇੱਕ ਨਵੀਂ Jio ਦੀ SIM 20 ਫਰਵਰੀ ਨੂੰ ਬਟਾਲਾ ਤੋਂ ਲਈ ਔਰ ਉਹ ਸਿਮ ਜਿਹੜੀ ਨਵਾਂ ਨੰਬਰ ਹੈ ਉਹ ਅਜੀਤਪਾਲ ਇਸਦੇ ਬੇਟੇ ਨੇ ਦਿੱਤੀ ਬਲਬੀਰ ਸਿੰਘ ਨੇ ਇੱਕ ਆਪਣਾ ਸਪਲੈਂਡਰ ਬਾਈਕਲ ਜਿਹੜਾ ਕਿ ਚੋਰੀ ਛੁਦਾ ਇਹਨੇ ਖਰੀਦਿਆ ਹੋਇਆ ਸੀ ਪਹਿਲਾਂ ਹੀ ਉਹ ਵੀ ਅਜੀਤਪਾਲ ਨੂੰ ਜਿਹੜਾ ਦੇਤਾ ਤੇ ਇਹਨਾਂ ਨੇ ਪਲੈਨਿੰਗ ਦੇ ਤਹਿਤ ਮਿਤੀ 1 25 ਨੂੰ ਜਦੋਂ ਸੋਨ ਸਿੰਘ ਤੇਰੀ ਵਾਈਫ ਲੰਗਰ ਦੀ ਸੇਵਾ ਕਰਨ ਤੋਂ ਪਰંત ਤਕਰੀਬ 9 ਵਜੇ ਸ਼ਾਮੀ ਉਥੋਂ ਆਪਣੇ ਮੋਟਰਸਾਈਕਲ ਤੇ ਚੱਲੇ ਤੇ ਬਲਵੀਰ ਸਿੰਘ ਵੀ ਉਸੇ ਉਥੇ ਸੇਵਾ ਕਰ ਰਿਹਾ ਸੀ ਉਸਨੇ ਤੁਰੰਤ ਅਜੀਤਪਾਲ ਨੂੰ ਜਿਹੜਾ ਇਸ ਦਾ ਮੈਸੇਜ ਦਿੱਤਾ ਕਿ ਇਹ ਚੱਲ ਪਏ ਨੇ ਉਹ ਰਸਤੇ ਦੇ ਵਿੱਚ ਪਲਾਨਿੰਗ ਮੁਤਾਬਕ ਇਹਨਾਂ ਦੇ ਬੇਟੇ ਨੇ ਅਜੀਤਪਾਲ ਨੇ ਇਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਜ਼ਖਮੀ ਕੀਤਾ ਇਹ ਬਹੁਤ ਹੀ ਜਿਹੜਾ ਸੈਂਸੇਸ਼ਨਲ ਕ੍ਰਾਈਮ ਸੀ ਜਿਸ ਨੂੰ ਸਾਡੀਆਂ ਇਹ ਟੀਮਾਂ ਨੇ ਔਰ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਅਸੀਂ ਇਨਨੂੰ ਟ੍ਰੇਸ ਕੀਤਾ ਜੀ ਸਰ ਜਿਆਦਾਤ ਕਿਹੜੀ ਕਿੰਨੀ ਸੋਨ ਸਿੰਘ ਦੀ ਕਰੀਬ 6 ਏਕੜ ਜ਼ਮੀਨ ਸੀ ਔਰ ਉਸ ਦੇ ਵਿੱਚ ਇਹ ਤਵਤੀਸ਼ ਆਇਆ ਕਿ ਉਹ ਆਪਣੀ ਬੇਟੀ ਨੂੰ ਇਹ ਦੇਣਾ ਚਾਹੁੰਦਾ ਸੀਗਾ ਬਟ ਇਹ ਚੀਜ਼ ਜਿਹੜੀ ਉਹਦਾ ਬੇਟਾ ਅਜੀਤਪਾਲ ਹੈ ਉਹਨੂੰ ਚੰਗੀ ਨਹੀਂ ਸੀ ਲੱਗਦੀ ਔਰ ਹੋਰ ਵੀ ਕਾਫੀ ਇਹਨਾਂ ਦੇ ਘਰ ਦੇ ਵਿੱਚ ਕਰੀਬ 14-15 ਸਾਲ ਤੋਂ ਇਹਨਾਂ ਦਾ ਬੋਲ ਚੱਲ ਵੀ ਆਪਸ ਵਿੱਚ ਬੰਦ ਸੀ ਸੋਨ ਸਿੰਘ ਨੇ ਇਸ ਨੂੰ ਬੇਦਖਲ ਵੀ ਕੀਤਾ ਹੋਇਆ ਸੀ ਤੇ ਬਲਵੀਰ ਸਿੰਘ ਨੇ ਤਾਂ ਇਸ ਦਾ ਸਾਥ ਦਿੱਤਾ ਇਹ ਉਹਦੇ ਉਹਨਾਂ ਦੇ ਉੱਤੇ ਵੀ ਇਹਨਾਂ ਨੇ ਸੋਨ ਸਿੰਘ ਨੇ ਪਰਚਾ ਦਰਜ ਕਰਾਇਆ ਹੋਇਆ ਸੀ ਪਹਿਲਾਂ ਵੀ ਕੋਈ ਕ੍ਰਾਈਮ ਕੀਤਾ ਹੈ ਇਹ ਤਫਤੀਸ਼ ਦਾ ਵਿਸ਼ਾ ਹੈ ਇਹਦੀ ਸਾਰੀ ਡੂੰਘਾਈ ਤੱਕ ਪੜਤਾਲ ਚੱਲ ਰਹੀ ਹੈ ਤੇ ਸਾਰਾ ਅਸੀਂ ਹੋਰ ਵੀ ਜੇ ਇਹ ਦੇ ਵਿੱਚ ਕੋਈ ਦੋਸ਼ੀ ਸਾਡੀ ਤਫਤੀਸ਼ ਦੇ ਦੌਰਾਨ ਸਾਹਮਣੇ ਆਇਆ ਤੇ ਉਹਨੂੰ ਵੀ ਅਸੀਂ ਜਿਹੜਾ ਇਹ ਵਿੱਚ ਅਰੈਸਟ ਕਰਾਂਗੇ ਸਰ ਵੈਪਨ ਕਿੱਥੋਂ ਹੈ ਨਾ ਅਜੀਤਪਾਲ ਨੇ ਵੈਪਨ ਦਾ ਅਰੇਂਜ ਕੀਤਾ ਹੈ ਇਹ ਫਰਵਰੀ ਮਹੀਨੇ ਦੇ ਵਿੱਚ ਯੂਪੀ ਦੇ ਪਿਲੀਪੀਤ ਗਿਆ ਉਹ ਤੋਂ ਪਰਚੇਸ ਕਰਕੇ ਲਿਆ ਸੀ। ਕਿਹਾ ਇਹਦੀ ਹੋਰ ਵੀ ਕੋਈ ਅੱਜ ਦੋ ਦੋਨਾਂ ਦੋਸ਼ੀਆਂ ਨੂੰ ਅੱਜ ਮਾਨਜੋਗ ਅਦਾਲਤਾਂ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਇਹਦੀ ਹੋਰ ਪੜਤਾਲ ਜਿਹੜੀ ਉਹ ਕੀਤੀ ਜਾਵੇਗੀ। ਠੀਕ ਹੈ ਜੀ? ਹਾਂ ਠੀਕ ਹੈ।